Very good.
Thank you.
ਕੱਢ ਦੇ, ਕੱਢ ਦੇ ਚਿੱਬ ਕੁੜੀਏ।
ਇਹ ਸਾਰੇ।
ਆਹ ਕਿੱਧਰ ਆ? ਪੂਰਾ ਟੂਰ ਦੇ ਚਿੱਬ ਕੱਢ ਦੇਣੇ ਆ। ਯਾ ਮੈਨ, ਚੱਲੀਏ ਕੁੜੀ, ਇੱਥੇ ਰੱਖ ਸਿੰਘਣੀਏ। ਪਤਾ ਕੱਢ ਕੇ ਆਈ।
Safe journey, thank you.
ਚੱਕ ਦੇ ਫੱਟੇ, ਵਧੀਆ ਟੂਰ ਕੱਢ ਕੇ ਆਓ।
ਹੈਲੋ, ਮੈਂ ਪਹੁੰਚ ਗਈ ਹਾਂ ਜੈਪੁਰ ਫਾਈਨਲੀ। ਤੇ ਇੰਨੀ ਠੰਡ ਨਹੀਂ ਹੈਗੀ ਜਿੰਨੀ ਪੰਜਾਬ ਦੇ ਵਿੱਚ ਆ। ਤੇ ਲੋ, ਲਾਈਟ ਚਲੀ ਗਈ ਸੀਗੀ, ਲਾਈਟ ਆ ਗਈ, ਪਰ ਰਸ਼ ਬਹੁਤ ਆ। ਜੇ ਮੈਂ ਤੁਹਾਨੂੰ ਦਿਖਾਵਾਂ, ਇਸ ਟਾਈਮ ਤੇ ਸਵੇਰ ਦੇ ਵੱਜੇ ਆ 5, ਰੌਲਾ ਬਹੁਤ ਪੈ ਰਿਹਾ ਲੋਕਾਂ ਦਾ, ਗਾਹ ਪਈ ਜਾਂਦੇ ਆ। ਤੇ ਟ੍ਰੇਨ ਦੀ ਜਰਨੀ ਬਾਰੇ ਹੈਗਾ ਤਾਂ ਸੈਕਿੰਡ ਕਲਾਸ ਏਸੀ ਸੀਗਾ, ਪਰ ਚਾਰਜਿੰਗ ਪੁਆਇੰਟ ਨਹੀਂ ਸੀਗਾ ਕੋਈ। ਥੈਂਕਫੁਲੀ ਮੇਰੇ ਕੋਲੇ ਮੈਂ ਕੱਲ੍ਹ ਹੀ ਪਾਵਰ ਬੈਂਕ ਲੈਤੀ ਆ ਨਵੀਂ, ਤਾਂ ਕਰਕੇ ਉਹ ਨਾਲ ਕੰਮ ਚੱਲ ਗਿਆ। ਤੇ ਬਾਕੀ ਓਵਰਆਲ ਠੰਡ ਲੱਗ ਰਹੀ ਸੀਗੀ, ਠੰਡ ਹੈਗੀ ਸੀਗੀ ਤੇ ਕੰਬਲ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਤੇ ਬਸ ਇਦਾਂ ਹੀ ਔਖੇ ਸੌਖੇ ਟਾਈਮ ਜਿਹਾ ਲੰਘਾਇਆ ਇੱਕ ਹਿਸਾਬ ਨਾਲ। ਪਰ ਠੀਕ ਆ, ਜੇ ਆਪਾਂ ਜ਼ਿੰਦਗੀ ਦੇ ਵਿੱਚ ਔਖੇ ਰਹਿਣੇ ਆ ਤਾਂ ਆਪਾਂ ਸੌਖੇ ਵੀ ਰਹਿਣੇ ਆ। ਇਹ ਦੋਨਾਂ ਤਰ੍ਹਾਂ ਦੀ ਜ਼ਿੰਦਗੀ ਹੁੰਦੀ ਆ, ਤਾਂ ਆਪਾਂ ਨੂੰ ਇੰਨਾ ਔਖਾ ਨਹੀਂ ਹੋਣਾ ਚਾਹੀਦਾ ਵੀ ਹਾਂ ਜੇ ਆਪਾਂ ਸੌਂਨੀ ਆ ਰੋਜ਼, ਕੋਈ ਗੱਲ ਨਹੀਂ, ਇੱਕ ਦਿਨ ਨੀਂਦ ਡਿਸਟਰਬ ਹੋ ਗਈ, ਪਰ ਹੁਣ ਤਾਂ ਮੈਂ ਸ਼ਾਮ ਨੂੰ ਹੀ ਸੌਂਗੀ ਕਿਉਂਕਿ ਐਕਸਾਈਟਮੈਂਟ ਹੋ ਰਹੀ ਆ। ਕੌਣ ਸੇ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੈਪੁਰ ਦੇ ਵਿੱਚ ਤੇ ਮੈਨੂੰ ਕਈ ਮੈਸੇਜਸ ਆ ਰਹੇ ਸੀਗੇ ਕਿ ਸੋਲੋ ਟ੍ਰਿਪ ਸੇਫ ਹੈਗਾ, ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਉਹ ਸਾਰੇ ਰਿਲੇਟਡ ਮੈਂ ਇਹ ਵੀਡੀਓ ਬਣਾ ਰਹੀ ਹਾਂ। ਸਭ ਤੋਂ ਪਹਿਲਾਂ ਜੇ ਤੁਸੀਂ ਇੱਕ ਕੁੜੀ ਹੋ ਤੇ ਤੁਸੀਂ ਸੋਲੋ ਟਰੈਵਲ ਕਰਨਾ ਇੰਡੀਆ ਦੇ ਵਿੱਚ, ਤਾਂ ਤੁਹਾਨੂੰ ਕੁਝ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ। ਸਭ ਤੋਂ ਫਰਸਟ ਤੇ ਫੋਰਮੋਸਟ ਹੈਗੀ ਆ ਤੁਹਾਡੀ ਕਲੋਥਿੰਗ।
ਹਾਂ, ਕਈ ਵਾਰ ਕੋਈ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀ ਆਪਣੇ ਕੰਟਰੋਲ 'ਚ ਨਹੀਂ ਹੁੰਦੀਆਂ, ਬਟ ਜੇ ਆਪਾਂ ਰਿਸਕ ਅਵੋਇਡ ਕਰਨਾ ਤਾਂ ਆਪਾਂ ਨੂੰ ਡੀਸੈਂਟ ਕਲੋਥਿੰਗ ਪਾਉਣੀ ਬਹੁਤ ਹੀ ਜ਼ਰੂਰੀ ਹੈ। ਇੱਕ ਕਹਾਵਤ ਹੈ ਜਿਹਦੇ ਵਿੱਚ ਹੈ ਕਿ ਜੈਸਾ ਦੇਸ ਵੈਸਾ ਭੇਸ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਵੀ ਤੁਸੀਂ ਜਿਸ ਜਗ੍ਹਾ ਜਾਂਦੇ ਹੋ, ਉਸ ਜਗ੍ਹਾ ਦੇ ਅਟਾਇਰ ਦੇ ਨਾਲ ਥੋੜ੍ਹਾ ਮੈਚ ਕਰੋ। ਜੇ ਨਹੀਂ ਮੈਚ ਕਰ ਰਹੇ ਤਾਂ ਐਟਲੀਸਟ ਤੁਹਾਡੇ ਕੱਪੜੇ ਡੀਸੈਂਟ ਹੋਣ। ਸੈਕਿੰਡ ਚੀਜ਼, ਤੁਹਾਨੂੰ ਬਹੁਤ ਸਟ੍ਰਿਕਟਲੀ ਡੇ ਲਾਈਟ ਤੇ ਸਨਸੈਟ ਫੋਲੋ ਕਰਨਾ ਪਊਗਾ, ਕਿਉਂਕਿ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਸਾਨੂੰ ਕੋਈ ਚੱਕਰ ਨਹੀਂ ਹੈ। ਨਹੀਂ, ਤੁਸੀਂ ਸੁਬਾਹ ਉੱਠੋ, ਜਲਦੀ ਉੱਠੋ, ਸਨਲਾਈਟ ਦੇ ਨਾਲ ਡੇ ਲਾਈਟ ਦੇ ਵਿੱਚ ਆਪਣਾ ਟਰੈਵਲ ਕਰੋ। ਉਸ ਤੋਂ ਬਾਅਦ ਜਦੋਂ ਹੀ ਸੂਰਜ ਛਿਪਣ ਲੱਗੇ, ਉਦੋਂ ਤੁਸੀਂ ਆਪਣੇ ਜਿਹੜਾ ਵੀ ਇੱਕ ਸੇਫ ਪਲੇਸ ਆ, ਉੱਥੇ ਹੋਣੇ ਚਾਹੀਦੇ ਹੋ। ਥਰਡ, ਜਿੱਥੇ ਵੀ ਤੁਸੀਂ ਖਾਂਦੇ ਹੋ, ਪੀਂਦੇ ਹੋ, ਤੁਹਾਨੂੰ ਥੋੜ੍ਹਾ ਜਿਹਾ ਸੈਲਫ ਅਵੇਅਰ ਰਹਿਣਾ ਪਊਗਾ ਵੀ ਸਿਚੁਏਸ਼ਨਸ ਨਾਲ ਤੁਸੀਂ ਕਿੱਥੇ ਜਾ ਰਹੇ ਹੋ, ਕਿਵੇਂ ਕੀ ਕਰ ਰਹੇ ਹੋ, ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ। ਤੁਸੀਂ ਇੱਦਾਂ ਨਹੀਂ ਵੀ ਬਸ ਈਅਰਫੋਨ ਲਗਾ ਲਏ, ਇੱਦਾਂ ਤੁਰਦੇ ਫਿਰਦੇ ਰਹੋ। ਉਹ ਚੀਜ਼ ਨਾਲ ਥੋੜ੍ਹੇ ਸੈਲਫ ਅਵੇਅਰ ਰਹੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਕੀ ਖਤਰਾ, ਕੀ ਨਹੀਂ। ਇਹ ਬਹੁਤ ਜ਼ਰੂਰੀ ਆ ਵੀ ਤੁਸੀਂ ਜਿੱਥੇ ਰਹਿੰਦੇ ਹੋ, ਮੋਸਟਲੀ ਜੇ ਤੁਸੀਂ ਇਕੱਲੇ ਟਰੈਵਲ ਕਰਦੇ ਹੋ ਤਾਂ ਤੁਸੀਂ ਹੋਸਟਲਸ ਦੇ ਵਿੱਚ ਰਹਿਣਾ ਚਾਹੀਦਾ ਰਾਦਰ then hotels ਦੇ ਵਿੱਚ। ਹੋਸਟਲ ਦੇ ਵਿੱਚ ਇੱਕ ਕਮਿਊਨਿਟੀ ਹੁੰਦੀ ਆ, ਲਿਵਿੰਗ ਰੂਮ ਹੁੰਦੇ ਆ। ਤੁਸੀਂ ਕਿਉਂਕਿ ਇਕੱਲੇ ਹੁੰਦੇ ਹੋ ਤਾਂ ਤੁਹਾਨੂੰ ਕੋਈ ਗੱਲ ਕਰਨ ਲਈ ਵੀ ਚਾਹੀਦਾ ਜਾਂ ਤੁਹਾਨੂੰ ਇੱਕ ਤਰ੍ਹਾਂ ਉੱਦਾਂ ਦੇ ਲੋਕ ਵੀ ਚਾਹੀਦੇ ਨੇ ਵੀ ਜਿੱਥੇ ਤੁਸੀਂ ਥੋੜ੍ਹੇ ਕੰਫਰਟੇਬਲ ਫੀਲ ਕਰ ਸਕੋ। ਇਹ ਵੀ ਬਹੁਤ ਜ਼ਰੂਰੀ ਆ। ਤੇ hostels on the other hand cheaper ਵੀ ਹੁੰਦੇ ਨੇ ਤੇ ਨਾਲ ਉਹਨਾਂ ਦਾ ਐਂਬੀਐਂਸ ਵੀ ਵਧੀਆ ਹੁੰਦਾ, ਤੇ ਬਹੁਤ ਸਾਰੇ ਟਰੈਵਲਰਸ ਜਿਹੜੇ ਵਰਲਡ ਵਾਈਡ ਟਰੈਵਲ ਕਰਦੇ ਨੇ, ਉਹ ਹੋਸਟਲਸ ਪ੍ਰੈਫਰ ਕਰਦੇ ਆ। ਤੇ last but not the least, transportation. Transportation ਵੇਲੇ ਤੁਹਾਨੂੰ ਜੇ ਤਾਂ ਜਿੱਦਾਂ ਸੁਬਾਹ ਦਾ ਟਾਈਮ ਆ ਜਾਂ ਈਵਨਿੰਗ ਦਾ ਟਾਈਮ ਆ, ਤਾਂ ਤੁਸੀਂ ਪ੍ਰੈਫਰ ਕਰੋ ਓਲਾ, ਜਿਹਦੇ ਨਾਲ ਤੁਸੀਂ ਟਰੈਕ ਕਰ ਸਕੋ। ਨਹੀਂ ਤਾਂ ਤੁਸੀਂ ਖੁਦ ਦਾ ਸਕੂਟੀ ਵਗੈਰਾ ਲੈ ਸਕਦੇ ਹੋ, ਜਾਂ ਫਿਰ ਜੇ ਤੁਹਾਨੂੰ ਐਟ the and transport ਦੂਸਰਾ ਲੈਣਾ ਪਵੇ ਤਾਂ ਪਬਲਿਕ ਟਰਾਂਸਪੋਰਟ ਜਿਵੇਂ ਬੱਸਿਸ ਵਗੈਰਾ ਨੇ, ਉਹਨਾਂ ਦੀ ਵੀ ਹੈਲਪ ਲੈ ਸਕਦੇ ਹੋ। ਜੇ ਤੁਸੀਂ ਕਿਸੇ ਬਿਗ ਸਿਟੀ 'ਚ ਹੋ ਤਾਂ ਮੈਟਰੋ ਵਗੈਰਾ ਬਹੁਤ ਹੀ ਕਾਮਨ ਨੇ, ਤਾਂ ਉਹ ਚੀਜ਼ ਹੈਲਪ ਲਓ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਪੁਆਇੰਟ, ਰਿਸਰਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੁਸੀਂ ਇੱਦਾਂ ਨਹੀਂ ਕਿਤੇ ਵੀ ਚਲੇ ਜਾਓ ਤੇ ਉੱਥੇ ਬਾਅਦ ਜਾ ਕੇ ਸੋਚੋ। ਫਸਟ ਜਿੱਥੇ ਤੁਸੀਂ ਹੈਗੇ ਹੋ, ਉੱਥੇ ਬੈਠ ਕੇ ਜਿੰਨੀ ਤੁਸੀਂ ਆਨਲਾਈਨ ਰਿਸਰਚ ਕਰ ਸਕਦੇ ਹੋ, ਉਨੀ ਕਰੋ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਕਰਕੇ ਹਰੇਕ ਚੀਜ਼ ਆਨਲਾਈਨ ਅਵੇਲੇਬਲ ਹੈ। ਜਿੱਦਾਂ ਮੈਂ ਆਹ ਕੈਫੇ 'ਚ ਬੈਠੀ ਹਾਂ, ਇਹ ਮੈਂ ਸਭ ਕੁਝ ਆਨਲਾਈਨ ਦੇਖ ਕੇ, ਉਸ ਹਿਸਾਬ ਨਾਲ ਰੇਟਿੰਗਸ ਵਗੈਰਾ ਦੇਖ ਕੇ ਆਈ ਹਾਂ, ਤਾਂ ਕਿ ਮੈਨੂੰ ਬਾਅਦ 'ਚੋਂ ਰਿਗਰੈਟ ਨਾ ਕਰਨਾ ਪਵੇ। ਤੇ ਆਪਣੀ ਚੋਇਸ ਆਫ ਪਲੇਸਿਸ, ਰੈਸਟੋਰੈਂਟਸ, ਉਹਨੂੰ ਥੋੜ੍ਹਾ ਅਵੇਅਰ ਹੋ ਕੇ ਚੂਜ਼ ਕਰੋ। ਲਾਸਟ, ਜਿਹੜਾ ਵੀ ਤੁਸੀਂ ਖਾਂਦੇ ਹੋ, ਕਿਉਂਕਿ ਤੁਸੀਂ ਇਕੱਲੇ ਹੋ ਤਾਂ ਤੁਹਾਨੂੰ ਪਤਾ ਹੈ ਵੀ ਤੁਸੀਂ ਸੈਲਫ ਡਿਪੈਂਡੈਂਟ ਹੋਣੇ ਬਹੁਤ ਜ਼ਰੂਰੀ ਹੋ। ਤੁਸੀਂ ਜੋ ਵੀ ਖਾਂਦੇ ਹੋ, ਉਹ ਇੱਦਾਂ ਖਾਓ ਵੀ ਤੁਹਾਨੂੰ ਕੋਈ ਵੀ ਹੈਲਥ ਰਿਲੇਟਡ ਇਸ਼ੂ ਨਾ ਆਵੇ, ਜਾਂ ਜੇ ਠੰਡ ਦਾ ਮੌਸਮ ਆ, ਗਰਮੀਆਂ ਦਾ ਮੌਸਮ ਆ, ਤਾਂ ਤੁਹਾਨੂੰ ਉੱਦਾਂ ਦੀ ਕਲੋਥਿੰਗ ਤੁਹਾਡੀ ਹੋਣੀ ਚਾਹੀਦੀ ਹੈ ਵੀ ਤਾਂ ਕਿ ਤੁਹਾਨੂੰ ਕੋਈ ਵੀ ਹੈਲਥ ਰਿਲੇਟਡ ਇਸ਼ੂ ਨਾ ਆਵੇ। ਜੇ ਤੁਹਾਡੀ ਹੈਲਥ ਖਰਾਬ ਆ ਤਾਂ ਤੁਹਾਡਾ ਸਾਰਾ ਟੂਰ, ਤੁਹਾਡੀ ਮਿਹਨਤ ਸਾਰੀ ਖਰਾਬ ਹੋ ਜਾਂਦੀ ਹੈ। ਇਹ ਸੀਗੇ ਮੇਰੇ ਕੁਝ ਪੁਆਇੰਟਸ, ਕਿਉਂਕਿ ਮੇਰੇ ਦਿਮਾਗ 'ਚ ਚੱਲ ਰਹੇ ਸੀਗੇ, ਮੈਨੂੰ ਮੈਸੇਜ ਆ ਰਹੇ ਸੀਗੇ ਕਿ ਕਿਉਂ, ਵਾਈ ਇੰਡੀਆ ਸੇਫ ਨਹੀਂ ਹੈਗਾ। ਉਹ ਪਲੀਜ਼, ਜੇ ਤੁਸੀਂ ਕੈਨੇਡਾ ਜਾ ਸਕਦੇ ਹੋ, ਕਿਸੇ ਹੋਰ ਦੇਸ਼ 'ਚ ਜਾ ਸਕਦੇ ਹੋ ਜਿੱਥੇ ਲੈਂਗੁਏਜ ਵੀ ਡਿਫਰੈਂਟ ਆ, ਤਾਂ ਤੁਸੀਂ ਇੰਡੀਆ 'ਚ ਵੀ ਜਾ ਸਕਦੇ ਹੋ। ਇੱਥੇ ਲੈਂਗੁਏਜ ਨੇ, ਆਪਣੇ ਲੋਕ ਨੇ, ਆਪਾਂ ਨੂੰ ਲੋਕਾਂ ਦੀ ਇੰਟੈਂਸ਼ਨਸ ਦਾ ਪਤਾ ਲੱਗਦਾ ਤੇ ਬਹੁਤ ਹੀ ਸੇਫ ਆ। But also at the same time ਤੁਹਾਨੂੰ ਅਵੇਅਰ ਰਹਿਣਾ ਪੈਂਦਾ, ਸੈਲਫ ਅਵੇਅਰ, ਸਿਚੁਏਸ਼ਨ ਨਾਲ ਅਵੇਅਰ ਰਹੋ। ਜੇ ਤੁਸੀਂ ਕਿਤੇ ਜਾ ਰਹੇ ਹੋ, ਤੁਹਾਨੂੰ ਜਿਹੜੇ ਤੁਹਾਡੇ ਐਨਵਾਇਰਮੈਂਟ 'ਚ ਜੋ ਕੁਝ ਵੀ ਹੋ ਰਿਹਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਲੇ ਦੁਆਲੇ ਕੀ ਹੋ ਰਿਹਾ ਤੇ ਕਿੱਦਾਂ ਦੀ ਐਕਟੀਵਿਟੀਜ਼ ਹੋ ਰਹੀਆਂ ਨੇ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। At the end of the day, ਇੱਕ ਹੋਰ ਚੀਜ਼ ਮੈਂ ਜਿਹੜੀ ਹਾਈਲਾਈਟ ਕਰਨਾ ਚਾਹੁੰਦੀ ਆ, ਇਹ ਚਾਹੇ ਕੁੜੀ ਹੈ ਚਾਹੇ ਮੁੰਡਾ, ਜ਼ਿਆਦਾ ਮਤਲਬ ਆਪਾਂ ਕਈ ਵਾਰ ਸ਼ੋਅ ਆਫ 'ਚ ਪੈ ਜਾਂਦੇ ਹਾਂ, ਆਪਣੀ ਅਮੀਰੀ ਨਹੀਂ ਦਿਖਾਉਣੀ, ਨਾਰਮਲ ਦਿਖਾਉਣਾ ਵੀ ਆਪਾਂ ਨਾਰਮਲ ਆ ਤੇ ਉਸ ਚੀਜ਼ 'ਚ ਰਚ ਮਿਚ ਜਾਓ। ਜ਼ਿਆਦਾ ਆਪਣੇ ਆਪ ਨੂੰ ਡਿਫਰੈਂਟ ਜੇ ਨਾ ਦਿਖਾਉਣ ਦੀ ਕੋਸ਼ਿਸ਼ ਕਰੋ। ਇਹ ਸੀਗਾ ਮੇਰਾ ਅੱਜ ਦਾ ਵਲੌਗ ਤੇ ਮੈਂ ਇਹ ਤੋਂ ਪਹਿਲਾਂ ਇਹਦੇ ਵਿੱਚ ਐਡ ਵੀ ਕੀਤਾ ਕਿ ਟ੍ਰੇਨ 'ਚ ਮੇਰਾ ਸਫ਼ਰ ਕਿੱਦਾਂ ਰਿਹਾ, ਉਹ ਵੀ ਥੋੜ੍ਹੇ ਥੋੜ੍ਹੇ ਹਾਈਲਾਈਟਸ ਨੇ, ਤੁਹਾਨੂੰ ਕਿਵੇਂ ਲੱਗਿਆ। ਹੁਣ ਮੈਂ ਰੈਗੂਲਰ ਵਲੌਗ ਪਾਉਣ ਦੀ ਕੋਸ਼ਿਸ਼ ਕਰਾਂਗੀ ਐਵਰੀ ਡੇ। ਮੇਰੇ ਨਾਲ ਜੁੜੇ ਰਹੋ। Thank you.